ਇੰਡੀਅਨ ਆਰਮੀ ਵਿੱਚ ਬਗਾਵਤ ਹੋ ਗਈ। ਸਰਕਾਰੀ ਫੌਜਾਂ ਗੁਰੂ ਦੀਆਂ ਫੌਜਾਂ ਹੋ ਨਿਬੜੀਆਂ। ਜਾਣੀ ਧਰਮੀ ਫੌਜੀਆਂ ਨੇ ਆਪਣੀਆਂ ਬੈਰਕਾਂ ਛੱਡ ਕੇ ਆਪਣੇ ਆਪ ਨੂੰ ਗੁਰੂ ਦੇ ਰਾਹ ਤੇ ਤੋਰ ਲਿਆ। ਇਕੱਲੀ ਰਾਮਗੜ੍ਹ ਛਾਉਣੀ ਬਿਹਾਰ ਤੋਂ 1438 ਧਰਮੀ ਫੌਜੀਆਂ ਨੇ ਆਪਣੀ ਜਾਨ ਖਤਰੇ ਵਿੱਚ ਪਾਈ, ਜਿਨ੍ਹਾਂ ਵਿੱਚੋਂ 37 ਜਣੇ ਸ਼ਹੀਦ ਕਰ ਦਿੱਤੇ ਗਏ, ਬਾਕੀ ਜੇਲ੍ਹ ਵਿੱਚ ਸੁੱਟ ਦਿੱਤੇ ਗਏ। ਗੰਗਾ ਨਗਰ ਆਰਮੀ ਸੈਂਟਰ ਵਿੱਚੋਂ 600 ਧਰਮੀ ਫੌਜੀਆਂ ਨੇ ਬਗਾਵਤ ਕੀਤੀ, ਜਿਨ੍ਹਾਂ ਜਣਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਆਪਣੇ ਅਹੁਦਿਆਂ ਨੂੰ ਠੁਕਰਾਇਆ। ਲਗਭਗ ਉਹਨਾਂ ਸਭਨਾਂ ਵਿੱਚੋਂ ਕੌਮ ਨੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਸਨਮਾਨਿਆ ਹੈ, ਪਰ ਇਹ ਬੱਬਰ ਸ਼ੇਰ ਸੂਰਮੇ ਧਰਮੀ ਸਿੱਖ ਫੌਜੀਆਂ ਨੂੰ ਮੇਰੀ ਕੌਮ ਸਨਮਾਨ ਦੇਣਾ ਸ਼ਾਇਦ ਭੁੱਲ ਹੀ ਗਈ।